ਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨ੍ਹਾ ਕਰ ਦਿੱਤਾ ਕਿ ਹਾਂ ਮਨ੍ਹਾ ਵੀ ਨਹੀਂ ਕੀਤਾ ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਉਹਨੇ ਗੱਲ ਨਹੀਂ ਕੀਤੀ ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਆ ਮୋਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਆ ਤੇ ਉਹਨਾਂ ਦੇ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ ਮੇਰੇ ਬ੍ਰਦਰ ਆ ਪਾਜੀ ਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਹੈ ਬੈਠ ਕੇ ਹੀ ਸਿਰਫ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੋਈ ਸੀ ਉਹਨਾਂ ਦੇ ਡੈਡੀ ਨੇ ਲਖਵੀਰ ਸਿੰਘ ਦੇ ਡੈਡੀ ਨੇ ਮੱਖਣ ਸਿੰਘ ਨੇ ਮੰਮੀ ਦੇ ਦਾ ਮੂੰਹ ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਤੁਸਾਂ ਧੰਦਾ ਕਰਨ ਵਾਲੇ ਆ ਉਹਨਾਂ ਨੇ ਇਹ ਗੱਲ ਬੋਲੀ ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ ਉਹਨਾਂ ਨੇ ਅੰਦਰ ਬਹਿ ਗਈ ਅੰਦਰ ਫੋਨ ਫਾਨ ਕੀਤੇ ਆ ਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ ਇੱਕ ਅੱਧੀ ਗੱਲ ਇਹ 10 ਤਰੀਕ ਦੀ 10 ਤਰੀਕ ਸਵੇਰੇ 8 ਵਜੇ ਦੀ ਉਹਨਾਂ ਨੇ ਦਾ ਮੁਹੱਲੇ ਵਾਲਿਆਂ ਨੂੰ ਸੱਦਿਆ ਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਕੇ ਇਕੱਠੇ ਪਹਿਲਾਂ ਤਾਂ ਉਹ ਬੈਠੇ ਰਹੇ ਕਿ ਕਿਸੇ ਨੇ ਕੁਝ ਨਹੀਂ ਬੋਲਿਆ ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ ਵੀ ਮੇਰਾ ਕੋਈ ਤਾਲੁਕ ਨਹੀਂ ਆ ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਹੇ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿਣ ਰਿਹਾ ਮੇਰਾ ਫੋਨ ਚੱਕ ਕੇ ਇੱਕ ਵਾਰੀ ਗੱਲ ਕਰਵੇ ਸਾਰਾ ਕੁਝ ਹੋਇਆ ਉਹਨੇ ਸਾਰੀ ਗੱਲ ਹੋਈ ਆ ਵੀ ਉਹ ਕਿੱਦਾਂ ਮੁ ਅਰ ਇਸ ਦਾ ਮਤਲਬ ਉਹ ਖੋਦ ਉਹਨੇ ਸਾਰਾ ਤੈਅ ਕਰਵਾਇਆ ਸੀ ਦੋਨੋਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ। ਕੋਈ ਲਵ ਮੈਰੀ ਵੀ ਸੀ ਥੋੜੀ। ਹਾਂਜੀ ਲਵ ਮੈਰੀ ਸੀਗੀ ਪਰ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ। ਕਿੰਨੇ ਸਾਲ ਤੋਂ ਤੁਹਾਡੀ ਰਿਲੇਸ਼ਨ ਚੱਲਿਆ ਹੋਣਾ? 3 ਸਾਲ ਦੇ ਵਿੱਚ। ਥੋੜੀ ਜਾਣਪਛਾਣ ਕਿੱਦਾਂ ਹੋਣਾ ਤੁਹਾਡੇ ਨਾਲ? ਜਾਨਪਸ਼ਾਨ ਜੀ ਦਾ ਮਤਲਬ ਉਹਨਾਂ ਦੀ ਸਿਸਟਰ ਆ। ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ ਫਿਰ ਆਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈੱਬਸਾਈਟ ਤੇ। ਉਹਦੇ ਤੇ ਮੈਂ ਕੰਮ ਕਰਦੀ ਸੀਗੀ ਮੇਰੀ ਏਜੰਸੀ ਸੀਗੀ ਖੋਦੀ ਉਹ ਨਾਲੇ ਜਿੱਦਾਂ ਕੰਮ ਕਰਦੇ ਸੀਗੇ ਕਾਫੀ ਟਾਈਮ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ ਉਹਨੇ ਲਾਸਟ ਦਸੰਬਰ ਮਨਤ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 ਚ ਕਿ ਜਾਸੋ ਵੀ ਆਪਾਂ ਮੈਰਿਜ ਕਰਵਾ ਲਏ ਨੇ ਕੋਰਟ ਮੈਰਿਜ ਕਰਵਾਉਂਦੇ ਆ ਪਰ ਮੈਂ ਉਹਨੂੰ ਕਿਹਾ ਕਿ ਨਹੀਂ ਮੈਂ ਕੋਰਟ ਮੈਰਿਜ ਨਹੀਂ ਕਰਾਉਣੀ ਵਿਆਹ ਕਰਾਉਣਾ ਵਾ ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਆ ਤੇ ਉਹਨਾਂ ਨੇ ਇਹ ਗੱਲ ਬੋਲੀ ਆ ਕਿ ਠੀਕ ਆ ਵੀ ਮੈਂ ਆਪਣੇ ਘਰ ਵੀ ਗੱਲ ਮੇਰੇ ਘਰ ਦੇ ਤਾਂ ਮੰਨੇ ਹੋਈ ਆ ਵੀ ਤੂੰ ਆਪਣੇ ਘਰੇ ਗੱਲ ਕਰ ਲੈ ਮ ਲੇ ਵੀ ਮੈਂ ਨਹੀਂ ਗੱਲ ਕਰਨੀ ਹੈਗੀ ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇਦਾਂ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾ ਨਾਲ ਕਰਵਾਈ ਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ ਫਿਰ ਮੈਂ ਗੱਲ ਕੀਤੀ ਆ ਫਿਰ ਉਸ ਤੋਂ ਬਾਅਦ ਉਹਦੇ ਫੈਮਿਲੀ ਨੇ ਗੱਲ ਕੀਤੀ ਆ ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ ਜਿਹੜੀ ਤਰੀਕ ਰੱਖੀ ਸੀਗੀ ਉਹਨਾਂ ਨੇ ਤਰੀਕ ਵੀ ਕਢਵਾਈ ਏਹੀ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ ਕਹਿੰਦੇ 12 ਮਾਰਚ ਰੱਖਣੀ ਆ ਕਿ 15 ਫਰਵਰੀ ਨੂੰ ਮੈਂ ਛੁੱਟੀ ਤੇ ਆ ਜਾਣਾ ਮੈਂ ਤੇ 3 ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਮੈਂ ਬਠਿੰਡੇ ਦੇ ਵਿੱਚ ਹੀ ਕਹਿੰਦੇ ਮੈਂ ਕੋਠੀ ਚ ਉੱਥੇ ਰਹਿਣਾ ਮੈਂ ਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ 15 ਫਰਵਰੀ ਨੂੰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈ ਸੀਗੇ ਉਹ ਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ ਸਾਰੇ ਉਹਨੇ A to Z ਮੈਨੂੰ ਵੀਡੀਓ ਕੋਲ ਤੇ ਦਿਖਾਇਆ ਸੀ ਕੋਈ ਡਿਮਾਂਡ ਤਾਂ ਨਹੀਂ ਉਹਨਾਂ ਦੇ ਕੋਈ ਡਿਮਾਂਡ ਨਹੀਂ ਸੀਗੀ ਤਾਂ ਕਾਰਨ ਕੀ ਰਹੇਗਾ ਜੇ ਅੱਜ ਨਹੀਂ ਆਇਆ ਉਹ ਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਪਰ ਉਹਦੀ ਮੰਮੀ ਫੈਮਿਲੀ ਇਹ ਗੱਲ बोल ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ ਉਹ ਇਦਾਂ ਕਹੀ ਜਾਂਦੇ ਜਦ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ ਤੇ ਉਹਨਾਂ ਨੇ ਕੋਈ ਵੀ ਇਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਤੇ ਇੱਕ ਉਹਨਾਂ ਦੀ ਭਾਬੀ ਸੀਗੀ ਤੇ ਉਹਨਾਂ ਚਾਰਾਂ ਨੇ ਹਨਾ ਇਦਾਂ ਹੱਥੇ ਮੂੰਹੇ ਕੁੱਟਮਾਰ ਕਰਨ ਲੱਗੇ ਆ ਉਹਨਾਂ ਨੇ ਮੰਮੀ ਦੇ ਵੀ ਹੱਥ ਮੇਰੇ ਵੀ ਆ ਚੁੱਕਾ ਮੇਰੇ ਪੈਰ ਤੇ ਸੱਟ ਲੱਗੀ ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ ਉਹਦੇ ਨਾਲ ਉਹਨਾਂ ਨੇ ਪੈਰ ਤੇ ਮਾਰੀਆਂ ਬਾਹਾਂ ਤੇ ਮਾਰੀਆਂ ਅੱਜ ਕੋਈ ਗੱਲਬਾਤ ਹੋਈ ਹੈ ਫੋਨ ਤੇ ਨਹੀਂ ਅੱਜ ਕੋਈ ਗੱਲ ਨਹੀਂ ਹੋਈ ਉਹਨੇ ਫੋਨ ਹੀ ਬੰਦ ਕੀਤੇ ਹੋਏ ਕੋਈ ਫੋਨ ਨਹੀਂ ਚੱਕਦੇ ਪਏ ਕੋਈ ਪਰਿਵਾਰ ਉਹਨਾਂ ਦੇ ਕੋਈ ਕੋਈ ਨਹੀਂ ਫੋਨ ਚੱਕਦਾ ਕੋਈ ਬਾਸ ਕੋਈ ਵੀ ਨਹੀਂ ਫੋਨ ਚੱਕਦਾ ਪਿਆ ਸਾਰਿਆਂ ਨੇ ਨੰਬਰ ਬਲੌਕ ਕੀਤੇ ਹੋਏ ਆ ਨੰਬਰ ਚੱਕਣ ਹੀ ਨਹੀਂ ਰਹੇ ਆ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੀਟ ਕੀਤੀ ਆ ਉਥੇ ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇਹਦੇ ਚੱਕ ਕੇ ਬਾਹਰ ਸਾਨੂੰ ਰੱਖਿਆ ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱਤਾ ਉਹ ਜੋ ਵੀ ਬਣਾਇਆ ਉਹ ਬਾਹਰ ਉਹਨਾਂ ਨੇ ਛੜ ਕੇ ਸਾਨੂੰ ਕੁੱਟ ਮਾਰ ਕਰਕੇ ਲੰਮੇ ਪਾਇਆ ਜਦੋਂ ਪੁਲਿਸ ਸਾਨੂੰ ਉੱਥੇ ਥਾਣੇ 'ਚ ਲੈ ਗਈ ਹਸਪੀਟਲ ਅਸੀਂ ਗਏ ਆ ਤੇ ਪਹਿਲਾ ਉਹਨਾਂ ਨੇ ਸਾਡੀ ਵੀਡੀਓ ਬਣਾਈ ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟ ਮਾਰ ਦੀ ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਆ ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ ਐਸਪੀ ਨੂੰ ਫੋਨ ਕਰੀਏ ਜਾਂ ਉਹ ਥਾਣੇ ਦੇ ਵਿੱਚ ਫੋਨ ਕਰੀਏ ਤੇ ਸਾਡੀ ਵੀਡੀਓ ਵੀ ਸੀ ਜੇ ਕੋਈ ਬੰਦਾ ਕੋਈ ਵੀ ਬੰਦਾ ਹੋਵੇ ਜਨਾਨੀ ਤੋਂ ਕਿ ਹੱਥ ਨਹੀਂ ਚੱਕ ਸਕਦਾ ਕਿਸੇ ਦਾ ਅਧਿਕਾਰ ਨਹੀਂ ਹੈਗਾ ਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਉਹ

ਨਹੀਂ ਉਹਨਾਂ ਨੇ ਮਤਲਬ ਉੱਥੇ ਪੁਲਿਸ ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੀਟ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ ਕਿਹਨੇ ਕਿਹਾ ਉਹਥੇ ਪੁਲਿਸ ਥਾਣੇ ਦੇ ਜਿਨ੍ਹਾਂ ਨੇ ਬਿਆਨ ਲਈ ਸੀਗੇ ਪੁਲਿਸ ਵਾਲਿਆਂ ਨੇ ਹਾਂਜੀ ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ ਬਰਨਾਲੇ ਸਦਰ ਥਾਣੇ ਦੇ ਆ ਉਹ ਜਿਨ੍ਹਾਂ ਨੇ ਬਿਆਨ ਲਈ ਸੀ ਹਸਪੀਟਲ ਦੇ ਵਿੱਚ ਬੈਠ ਕੇ ਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ ਫਿਰ ਪੁਲਿਸ ਵਾਲਿਆਂ ਨੇ ਫੋਨ ਕੀਤਾ ਅਸੀਂ ਫੋਨ ਕੀਤਾ ਸੀ ਤੇ ਜਦੋਂ ਸ ਅਸੀਂ ਉਹਨਾਂ ਨੂੰ ਸਾਫ਼ ਦੱਸਿਆ ਕਿ ਐਸਪੀ ਦਾ ਨਾਮ ਭੁੱਲਰ ਸਿੰਘ ਆ ਕੁਛ ਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲੱਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀਆ ਕਹਿੰਦਾ ਅੱਛਾ ਠੀਕ ਆ ਕਹਿੰਦਾ ਅਸੀਂ ਤਾਂ ਡਿਟੇਲ ਕਢੋਣੇ ਫਿਰਦੇ ਆ ਵੀ ਕੌਣ ਸੱਚਾ ਕੌਣ ਝੂਠਾ ਕਹਿੰਦਾ ਤੁਸੀਂ ਐਸਟੀਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ بس یہی میں ਚਾਹੁੰਦੀ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ 3 ਸਾਲ ਹੋ ਗਏ ਆ ਉਹ ਮਤਲਬ ਉਹਨਾਂ ਦੀ ਫੈਮਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਝ ਹੋਇਆ ਨਹੀਂ ਆ ਵੀ ਇਦਾਂ ਕੁਝ ਹੈਗਾ ਮਤਲਬ ਤੁਸੀਂ ਆਪਣੇ ਏਰੀਆ ਚ ਕੋਈ ਕੰਪਲੇਨਟ ਕੀਤੀ ਪੁਲਿਸ ਵਾਲ ਨੂੰ ਇੱਥੇ ਅਸੀਂ ਇੱਥੇ ਨਮੇਸ਼ਰ ਐਸਐਸਪੀ ਕੋਲ ਕੰਪਲੀਟ ਕੀਤੀ ਆ ਗੱਲ ਕੱਲ੍ਹ ਕੱਪਿਆ ਤੁਸੀਂ ਹਾਂਜੀ ਗੱਲ ਕੀਤੀ ਆ ਹੁਣ ਕੋਈ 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 ਫੋਨ ਕੋਈ ਫੋਨ ਆਇਆ ਪੁਲਿਸ ਵਾਲੇ ਦੀ ਸਾਨੂੰ ਕਿਸੇ ਦਾ ਨਹੀਂ ਆਇਆ ਇੱਕ ਐ 112 ਨੰਬਰ ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ ਉਹਨਾਂ ਨੇ ਫੇਰ ਬਨਾਲੇ ਤੋਂ ਐਸ ਦਸੀਆ ਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਕੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਝ ਨਹੀਂ ਬੋਲੇ ਹੈਗੇ ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ ਜਦ ਕੋ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ ਤੇ ਬੰਦੇ ਖੜੇ ਸੀ ਉਹਨਾਂ ਨੂੰ ਵੀ ਦਿਖਾਈ ਆ ਤੇ ਉਹ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ ਮੈਂ ਕਿ ਫਿਰ ਤਾਂ ਉਹ ਪੈਸੇ ਖਾ ਗਿਆ ਹੋਗਾ ਉਹਨਾਂ ਕੋਈ ਵੀ ਜਿਹੜੀ ਵੀ ਉਹਨੇ ਵੀਡੀਓ ਡਿਲੀਟ ਕਰ ਦਿੱਤੀ ਆ ਤੇ ਵੀ ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਆ ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਆ ਉੱਥੇ ਵੀ ਇੱਕ ਬੰਦੇ ਨੇ ਉੱਥੇ ਪਹਿਚਾਨ ਕੀਤੀ ਆ ਵੀ ਕਹਿੰਦੇ ਲਖਵੀਰ ਸੇ ਤੁਸੀਂ ਫੋਟੋ ਦਿਖ ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਮੈਂ ਠਿਕਰੀ ਵਾਲ ਤੋਂ ਹੀ ਆ ਤੇ ਉਹਨੇ ਇਹ ਗੱਲ ਬੋਲੀਆ ਫਿਰ ਬਾਅਦ ਵਿੱਚ ਕਹਿੰਦਾ ਨਹੀਂ ਕਹਿੰਦਾ ਜਾਣ ਪਛਾਣ ਤਾਂ ਨਹੀਂ ਵੈਸੇ ਮੈਂ ਠਿਕਰੀ ਵਾਲ ਤੋਂ ਆ ਪਰ ਕਹਿੰਦਾ ਮੈਨੂੰ ਪਤਾ ਨਹੀਂ ਆ ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਮੈਂ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਣਾ ਜਦੋਂ ਅਸੀਂ ਸਵੇਰੇ ਗਏ ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱਠੇ ਕੀਤੇ ਹੋਏ ਸੀਗੇ ਉਹ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ ਉਹ ਫੋਟੋ ਹੈਗਾ ਮੁੰਡੇ ਤੁਹਾਡੇ ਕੋਲ ਹਾਂਜੀ ਫੋਟੋ ਵੀਡੀਓ ਸਭ ਕੁਝ ਹੈਗਾ ਮੇਰੇ ਕੋਲ ਫੋਟੋ ਵੀ ਹਾਂਜੀ ਫੋਟੋ ਵੀ ਵੀਡੀਓ ਵਾ ਜਿਹੜੇ ਪੈਸੇ ਟਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿੱਦਾਂ ਪੰਜ ਸੇ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ ਹਾਂਜੀ ਜਿੱਦੇ ਪੈਸੇ ਮਤਲਬ ਅਸੀਂ ਮੈਂ ਆਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ ਤੇ ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀ ਕਿੰਨੇ ਪੈਸੇ ਦੇ ਚੁਕਾਉਂਗੇ ਹਾਂਜੀ ਕਿੰਨੇ ਕ ਪੈਸੇ ਦੇ ਚੁਕਾਉਂਗੇ ਮਤਲਬ ਉਹਨੂੰ 20 ਪਲੱਸ ਹੀ ਦੇ ਚੁਕੀਆਂ 20 ਕੀ 20 25 25 ਲੱਖ ਪਲੱਸ ਮੈਂ ਦੇ ਚੁਕੀ ਹਾਂ ਹਾਂਜੀ ਸ਼ੇਅਰ ਚੈਟ ਤੇ ਜਿੱਦਾ ਏਜੰਸੀ ਚੱਲਦੀ ਮੰਥ ਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ ਕਿਉਂਕਿ ਉਹਨਾਂ ਨੇ ਇਹ ਚਲਾਕੀ ਕੀਤੀ ਹੈ ਵੀ ਜਿਹੜੀ ਸ਼ੇਅਰ ਚੈਟ ਤੇ ਜਿੱਦਾਂ ਪ੍ਰੂਫ ਲਾਏ ਸੀ ਉਹਨੇ ਆਪਣੇ ਨਹੀਂ ਲਾਏ ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਏ ਸੀ ਜਿੰਨੀ ਵੀ ਪੇਮੈਂਟ ਆਂਦੀ ਸੀ ਇੱਕ ਵਾਰੀ 7 ਲੱਖ ਆਈ ਆ 8 ਲੱਖ ਆਈ ਆ 9 ਲੱਖ ਵੀ ਆਇਆ ਚ ਤੱਕ ਉਹ ਜਿਸ ਤਮ ਬੈਂਕ ਰਾਈ ਪੈਸੇ ਬੈਂਕ ਰਾਈ ਪੈਸੇ ਬੈਂਕ ਰਾਈ ਪੈਸੇ ਆਉਂਦੇ ਸੀਗੇ ਉਹ ਤੇ ਜਿੱਦਾਂ ਆਨਲਾਈਨ ਪੇਮੈਂਟ ਮੈਂ ਇਹਨੂੰ ਕਰਦੀ ਸੀ ਇਹਨੇ ਬੋਲੇ ਸੀ ਮੈਨੂੰ ਬਲੱਡ ਕੈਂਸਰ ਆ ਮੈਨੂੰ ਬਲੱਡ ਚੜਨਾ ਵਾ ਹਾਂ ਝੂਠ ਬੋਲਿਆ ਇਹ ਸੱਚ ਨਹੀਂ ਉਹ ਤੇ ਕਰਦੇ ਕਹਿੰਦੇ ਇਹਨੂੰ ਬਲੱਡ ਹੈ ਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ ਮੇਰੇ ਬਲੱਡ ਚੜਨਾ ਵਾ ਇੰਜੈਕਸ਼ਨ ਲੱਗਣਾ ਮੇਰੇ ਪੇਨ ਹੁੰਦੀ ਆ ਮੈਨੂੰ ਇੰਨੇ ਪੈਸੇ ਪਾ ਦੇ ਮੈਂ ਹਸਪੀਟਲ ਆ ਉਹਨੇ ਹਾਂਜੀ 10 10 ਦਿਨ ਹਸਪੀਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ 40000 60000 80000 ਐਦਾਂ ਪਵਾ ਸੀ ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੇ ਮੈਂ ਜਿਹੜੀ ਬੈਂਕ ਤੋਂ ਮੈਂ ਟਰਾਂਸਫਰ ਕੀਤੇ ਹੋਏ ਆ ਯੂਪੀਆਈ ਆਈ ਡੀ ਰਾਹੀਂ ਪੇਟੀਐਮ ਰਾਹੀਂ ਮੈਂ ਕੀਤੇ ਹੋਏ ਉਹਨੂੰ ਗੂਗਲ ਪੇ ਉਹ ਸਾਰੇ ਕੁਝ ਹੈਗਾ ਵਾ ਮੇਰੇ ਕੋਲ ਫਿਰ ਵੀ ਉਹ ਕਹਿੰਦੇ ਸਾਡੇ ਮੁੰਡੇ ਨੇ ਤਾਂ ਕੁਝ ਕੀਤਾ ਹੀ ਨਹੀਂ ਬਟ ਉਹਦੀ ਫੈਮਿਲੀ ਮੈਂਬਰ ਹੀ ਇਹ ਗੱਲ ਬੋਲ ਰਹੇ ਆ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਮੁੰਡਾ ਇੱਕ ਵਾਰ ਸਾਹਮਣੇ ਲਿਆ ਕੇ ਗੱਲ ਕਰੋ ਬੈਠ ਕੇ ਪਰ ਕੋਈ ਕਰਦਾ ਹੀ ਨਹੀਂ ਪਿਆ ਪਰ ਉਹਨਾਂ ਨੇ ਮਤਲਬ ਕੁੱਟ ਮਾਰ ਕੇ ਤੇ ਉਹ ਕਹਿੰਦਾ ਜਿੱਥੇ ਤੱਕ ਤੁਸੀਂ ਭੱਜਣਾ ਜੋ ਕੰਨਾ ਕਰ ਲੋ ਵੀ ਇੱਥੇ ਅਸੀਂ ਕੁਝ ਨਹੀਂ ਹੋਣ ਦੇਣਾ ਵਾ ਨਾ ਕਹਿੰਦੇ ਕੁਝ ਹੋਣਾ ਵਾ ਤੁਹਾਡੇ ਤੋਂ